ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਇੱਕ ਇਹੋ ਜਿਹੇ ਢੋਲੀ ਦੀ, ਜਾਣੀ ਕਿ ਢੋਲ ਵਜਾਉਣ ਵਾਲੇ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਜਿਹੜੇ ਬੰਦੇ ਨੇ ਆਪਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਔਰਤਾਂ ਆਪਦੇ ਜਾਲ 'ਚ ਫਸਾਈਆਂ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਇੰਨੀਆਂ ਕੁ ਔਰਤਾਂ ਤੋਂ ਬੰਦਾ ਪੈਸਾ ਲੈ ਲੈ ਕੇ ਖਾ ਗਿਆ, ਤੁਸੀਂ ਸੋਚ ਵੀ ਨਹੀਂ ਸਕਦੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬੰਦੇ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਉਸ ਢੋਲੀ ਦਾ ਨਾਮ ਸੀਗਾ ਮੁਕੇਸ਼ ਦਮਾਮੀ ਤੇ ਉਹ ਰਾਜਸਥਾਨ ਦਾ ਰਹਿਣ ਵਾਲਾ ਸੀਗਾ। ਪੜ੍ਹਿਆ ਲਿਖਿਆ ਸੀਗਾ, ਅੰਗਰੇਜ਼ੀ ਨੂੰ ਵਧੀਆ ਮੂੰਹ ਮਾਰ ਲੈਂਦਾ ਸੀਗਾ ਤੇ ਸੋਹਣਾ ਸੁਨੱਖਾ ਬਹੁਤ ਸੀਗਾ। ਚਲੋ ਜੀ, ਉਹਦਾ ਢੋਲ ਐਡਾ ਕੁ ਮਸ਼ਹੂਰ ਸੀ ਨੇੜੇ ਨੇੜੇ ਦੇ ਇਲਾਕੇ ਦੇ ਵਿੱਚ ਕਿ ਲੋਕ ਉਹਦੇ ਐਡੇ ਕੁ ਫੈਨ ਸੀ ਵੀ ਗੱਲਾਂ ਛੱਡ ਦਿਓ। 6-6 ਮਹੀਨੇ ਲੋਕ ਪਹਿਲਾਂ ਆਪਦੇ ਵਿਆਹ ਦੀ ਬੁਕਿੰਗ ਕਰਵਾ ਦਿੰਦੇ ਸੀ ਕਿ ਵੀ ਸਾਡੇ ਵਿਆਹ ਤੇ ਢੋਲ ਵਜਾਉਣਾ, ਤੂੰ ਸਾਡੇ ਵਿਆਹ ਤੇ ਢੋਲ ਵਜਾਉਣਾ। ਸੀਜ਼ਨ ਦੇ ਵਿੱਚ ਆ ਕੇ ਉਸ ਬੰਦੇ ਕੋਲੇ ਰੋਟੀ ਖਾਣ ਦਾ ਵੀ ਟਾਈਮ ਨਹੀਂ ਸੀ ਹੁੰਦਾ। ਕਹਿਣ ਦਾ ਮਤਲਬ ਕਿ ਬੰਦੇ ਕੋਲੇ ਇੰਨਾ ਕੁ ਕੰਮ ਵੀ ਗੱਲਾਂ ਹੀ ਛੱਡ ਦਿਓ। ਚਲੋ ਜੀ, ਇਸੇ ਤਰ੍ਹਾਂ ਉਹ ਵਿਆਹ ਤੇ ਜਾਂਦਾ, ਉੱਥੇ ਢੋਲ ਵਜਾਉਣ ਲੱਗ ਜਾਂਦਾ ਜਾ ਕੇ, ਤੇ ਕਈ ਰਿਸ਼ਤੇਦਾਰ ਨੱਚਣ ਲੱਗ ਜਾਂਦੇ ਆ, ਬਾਕੀ ਐ ਚਾਰ ਚੁਫੇਰੇ ਖੜੇ ਹੁੰਦੇ ਆ, ਜਿਵੇਂ ਆਪਣੇ ਖੜ ਜਾਂਦੇ ਆ ਹਨਾ, ਉੱਥੇ ਔਰਤਾਂ ਵੀ ਖੜੀਆਂ ਸੀ, ਬੰਦੇ ਵੀ ਖੜੇ ਸੀ। 15-20 ਮਿੰਟ ਇਹ ਬੰਦਾ ਧਰ ਕੇ ਢੋਲ ਵਜਾਉਂਦਾ, ਪੂਰੀ ਆਪਦੀ ਕਲਾ ਵਿਖਾਉਂਦਾ। ਉਸ ਤੋਂ ਬਾਅਦ ਚਲੋ ਜੀ, ਰਿਸ਼ਤੇਦਾਰ ਆਪਦੇ ਸ਼ਗਨ ਵਿਹਾਰ ਕਰਨ ਲੱਗ ਜਾਂਦੇ ਆ, ਇਹ ਵੀ ਸਾਈਡ ਤੇ ਕੁਰਸੀ ਤੇ ਬਹਿ ਕੇ ਕੌਫੀ ਪੀਣ ਲੱਗ ਜਾਂਦਾ। ਜਦੋਂ ਮੁਕੇਸ਼ ਦਮਾਮੀ ਕੌਫੀ ਪੀ ਰਿਹਾ ਹੁੰਦਾ ਤੇ ਇੱਕ ਔਰਤ ਮੁਕੇਸ਼ ਦਮਾਮੀ ਕੋਲੇ ਆਉਂਦੀ ਹੈ। ਆ ਕੇ ਪਹਿਲਾਂ ਮੁਕੇਸ਼ ਦੀ ਦੱਬ ਕੇ ਤਾਰੀਫ ਕਰਦੀ ਆ ਵੀ ਕਿਆ ਤੁਸੀਂ ਢੋਲ ਵਜਾਉਂਦੇ ਹੋ, ਕਿਆ ਤੁਹਾਡਾ ਢੋਲ ਵਜਾਉਣ ਦਾ ਸਟਾਈਲ ਆ, ਤੁਸੀਂ ਹੈਂਡਸਮ ਹੋ, ਬੜੀਆਂ ਤਾਰੀਫਾਂ ਕਰਦੀ ਆ। ਉਸ ਤੋਂ ਬਾਅਦ 500 ਰੁਪਈਆ ਕੱਢ ਕੇ ਇਨਾਮ ਤੌਰ ਤੇ ਮੁਕੇਸ਼ ਦਮਾਮੀ ਨੂੰ ਫੜਾ ਦਿੰਦੀ ਹੈ। ਉਸ ਤੋਂ ਬਾਅਦ ਉਹ ਔਰਤ ਕਹਿੰਦੀ ਹੈ ਕਿ ਥੋੜੇ ਸਮੇਂ ਬਾਅਦ ਸਾਡੀ ਰਿਸ਼ਤੇਦਾਰੀ ਵਿੱਚ ਕੋਈ ਫੰਕਸ਼ਨ ਆ ਤੇ ਮੈਂ ਤੁਹਾਨੂੰ ਬੁੱਕ ਕਰਾਉਂਗੀ, ਤੁਸੀਂ ਪਲੀਜ਼ ਮੈਨੂੰ ਆਪਦਾ ਨੰਬਰ ਦੇ ਦਿਓ। ਚਲੋ ਜੀ, ਮੁਕੇਸ਼ ਦਮਾਮੀ ਉਸ ਔਰਤ ਨੂੰ ਆਪਦਾ ਨੰਬਰ ਦੇ ਦਿੰਦਾ। ਉਹ ਔਰਤ ਆਪਦੇ ਫੋਨ ਦੇ ਵਿੱਚ ਨੰਬਰ ਡਾਇਲ ਕਰ ਲੈਂਦੀ ਹੈ ਤੇ ਫਿਰ ਮੁਕੇਸ਼ ਦਮਾਮੀ ਕਹਿੰਦਾ ਕਿ ਪਲੀਜ਼ ਤੁਸੀਂ ਮੈਨੂੰ ਮਿਸ ਕਾਲ ਕਰ ਦਿਓ, ਮੈਂ ਵੀ ਤੁਹਾਡਾ ਨੰਬਰ ਸੇਵ ਕਰ ਲੈਂਦਾ। ਚਲੋ ਜੀ, ਔਰਤ ਉਹ ਮੁਕੇਸ਼ ਦਮਾਮੀ ਦੇ ਕਹਿਣ ਤੇ ਮੁਕੇਸ਼ ਨੂੰ ਮਿਸ ਕਾਲ ਕਰ ਦਿੰਦੀ ਆ ਤੇ ਮੁਕੇਸ਼ ਦਮਾਮੀ ਵੀ ਉਸ ਔਰਤ ਦਾ ਨੰਬਰ ਸੇਵ ਕਰ ਲੈਂਦਾ ਤੇ ਉਸ ਤੋਂ ਬਾਅਦ ਉਹ ਔਰਤ ਵੀ ਨੰਬਰ ਸੇਵ ਕਰ ਲੈਂਦੀ ਹੈ। 2-4 ਦਿਨ ਦਾ ਸਮਾਂ ਲੰਘ ਜਾਂਦਾ ਤੇ ਫਿਰ ਮੁਕੇਸ਼ ਉਸ ਔਰਤ ਨੂੰ ਫੋਨ ਕਰਦਾ। ਫੋਨ ਕਰਕੇ ਪੁੱਛਦਾ ਵੀ ਹਾਂਜੀ ਦੱਸੋ, ਤੁਹਾਡਾ ਫੰਕਸ਼ਨ ਕਦੋਂ ਆ, ਮੈਂ ਡੇਟ ਬੁੱਕ ਕਰ ਲਾਂ। ਅੱਗੋਂ ਉਹ ਔਰਤ ਕਹਿੰਦੀ ਹੈ ਵੀ ਹਜੇ ਫੰਕਸ਼ਨ ਦੀ ਕੋਈ ਡੇਟ ਅਸੀਂ ਫਿਕਸ ਨਹੀਂ ਕੀਤੀ, ਜਦੋਂ ਡੇਟ ਫਿਕਸ ਹੋ ਜਾਊਗੀ ਉਸ ਤੋਂ ਬਾਅਦ ਮੈਂ ਤੁਹਾਨੂੰ ਬੁੱਕ ਕਰਵਾ ਦੂੰਗੀ। ਉਸ ਤੋਂ ਬਾਅਦ ਮੁਕੇਸ਼ ਹੋਰ ਵਿੱਚ ਗੱਲਾਂ ਚਲਾ ਲੈਂਦਾ, ਐ ਪੁੱਛਣ ਲੱਗ ਜਾਂਦਾ ਵੀ ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ, ਤੁਹਾਡੇ ਬੱਚੇ ਕਿੰਨੇ ਆ, ਤੁਸੀਂ ਕੀ ਕਰਦੇ ਹੋ, ਤੁਸੀਂ ਵੀ ਬਹੁਤ ਸੋਹਣੇ ਹੋ, ਤੁਹਾਡੀਆਂ ਅੱਖਾਂ ਬੜੀਆਂ ਸੋਹਣੀਆਂ ਨੇ। ਜਾਣੀ ਕਿ ਉਸ ਔਰਤ ਨੂੰ ਆਪਦੇ ਜਾਲ 'ਚ ਫਸਾਉਣ ਲੱਗ ਜਾਂਦਾ। ਚਲੋ ਜੀ, ਇਸੇ ਤਰ੍ਹਾਂ ਫਿਰ ਗੱਲਬਾਤ ਇਹਨਾਂ ਦੀ ਲਗਾਤਾਰ ਚੱਲਣ ਲੱਗ ਜਾਂਦੀ ਆ। ਡੇਲੀ ਘੰਟਾ ਘੰਟਾ, 2-2 ਘੰਟੇ ਆਪਸ 'ਚ ਗੱਲਾਂ ਬਾਤਾਂ ਕਰਨ ਲੱਗ ਗਏ।
ਤੇ ਫਿਰ ਉਹ ਔਰਤ ਮੁਕੇਸ਼ ਦਮਾਮੀ ਤੇ ਐਡੀ ਕੁ ਫਿਦਾ ਹੋ ਜਾਂਦੀ ਆ, ਉਹ ਔਰਤ ਆਪਦੇ ਮੂੰਹੋਂ ਮੁਕੇਸ਼ ਨੂੰ ਕਹਿੰਦੀ ਆ ਕਿ ਮੇਰਾ ਤੈਨੂੰ ਮਿਲਣ ਨੂੰ ਚਿੱਤ ਕਰਦਾ, ਮੇਰਾ ਤੇਰੇ ਨਾਲ ਸਾਰਾ ਕੁਝ ਕਰਨ ਨੂੰ ਚਿੱਤ ਕਰਦਾ। ਤੇ ਜਿਹੜਾ ਮੁਕੇਸ਼ ਹੁੰਦਾ, ਇਹ ਬਹੁਤ ਸ਼ਾਤਰ ਬੰਦਾ ਹੁੰਦਾ, ਬੜਾ ਹੰਢਿਆ ਬੰਦਾ ਹੁੰਦਾ। ਮੁਕੇਸ਼ ਨੂੰ ਉਹਦੇ ਨਾਲ ਆਪਦੀ ਹਵਸ ਪੂਰੀ ਕਰਨ ਨਾਲੋਂ ਜ਼ਿਆਦਾ ਚਸਕਾ ਸੀਗਾ ਉਹਦੇ ਕੋਲੋਂ ਪੈਸੇ ਖਾਣ ਦਾ, ਕਿਉਂਕਿ ਮੁਕੇਸ਼ ਨੂੰ ਹੁਣ ਗੱਲਾਂ ਬਾਤਾਂ 'ਚ ਪਤਾ ਲੱਗ ਚੁੱਕਿਆ ਸੀਗਾ ਕਿ ਔਰਤ ਬਹੁਤ ਅਮੀਰ ਆ ਇਹ। ਚਲੋ ਜੀ, ਉਸ ਤੋਂ ਬਾਅਦ ਮੁਕੇਸ਼ ਉਹ ਔਰਤ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਵੀਡੀਓ ਕਾਲ ਦੇ ਉੱਪਰ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦਾ, ਮੇਰੀ ਇੱਕ ਰੀਝ ਆ ਕਿ ਤੂੰ ਮੈਨੂੰ ਵੀਡੀਓ ਕਾਲ ਕਰੇ ਤੇ ਤੇਰੇ ਤਨ ਤੇ ਕੋਈ ਕੱਪੜਾ ਨਾ ਹੋਵੇ, ਮੇਰੀ ਇਹ ਰੀਝ ਪੂਰੀ ਕਰ। ਹੁਣ ਤੁਹਾਨੂੰ ਪਤਾ ਵੀ ਕੁਝ ਕੁ ਔਰਤਾਂ ਦੀ ਅਕਲ ਨਾ ਖੁੱਤੀ ਪਿੱਛੇ ਹੀ ਹੁੰਦੀ ਆ, ਬਗਾਨੀ ਥਾਲੀ 'ਚ ਨਾ ਲੱਡੂ ਵੱਡਾ ਹੀ ਲੱਗਦਾ ਹੁੰਦਾ। ਚਲੋ ਜੀ, ਉਹ ਔਰਤ ਹੁਣ ਮੁਕੇਸ਼ ਦਮਾਮੀ ਦੀਆਂ ਗੱਲਾਂ 'ਚ ਇੰਨਾ ਕੁ ਧੱਸ ਚੁੱਕੀ ਸੀ, ਇੰਨਾ ਕੁ ਫਸ ਚੁੱਕੀ ਸੀ ਵੀ ਗੱਲਾਂ ਹੀ ਛੱਡ ਦਿਓ। ਕਹਿਣ ਦਾ ਮਤਲਬ ਇਸ਼ਕ 'ਚ ਪੂਰੀ ਅੰਨ੍ਹੀ ਹੋ ਚੁੱਕੀ ਸੀਗੀ। ਚਲੋ ਜੀ, ਉਹ ਔਰਤ ਦੁਪਹਿਰ ਦੇ 12 ਕੁ ਵਜੇ ਦੇ ਕਰੀਬ ਮੁਕੇਸ਼ ਦਮਾਮੀ ਨੂੰ ਵੀਡੀਓ ਕਾਲ ਕਰਦੀ ਆ ਤੇ ਵੀਡੀਓ ਕਾਲ ਤੇ ਸਾਰੇ ਕੱਪੜੇ ਲਾਹ ਕੇ ਆਪਦੇ ਸੁੱਟ ਦਿੰਦੀ ਆ ਤੇ ਐ ਨਾਗਣ ਤਰ੍ਹਾਂ ਮੇਲਣ ਲੱਗ ਜਾਂਦੀ ਆ। ਫਿਰ ਵੀਡੀਓ ਕਾਲ ਦੇ ਉੱਪਰ ਹੀ ਮੁਕੇਸ਼ ਦਮਾਮੀ ਨੇ ਉਸ ਔਰਤ ਨੂੰ ਕਿਹਾ ਕਿ ਤੂੰ ਆਪਦੇ ਹੱਥ ਨਾਲ ਐਦਾਂ ਟੱਚ ਕਰ, ਜੇ ਕਰ, ਉਹ ਕਰ। ਕਹਿਣ ਦਾ ਮਤਲਬ ਕਿ ਪਤੰਦਰ ਨੇ ਪੂਰੀ ਰੀਝ ਆਪਦੀ ਵੀਡੀਓ ਕਾਲ ਤੇ ਲਾ ਲਈ ਤੇ ਸਾਰੀ ਉਹ ਰਿਕਾਰਡਿੰਗ ਕਰਕੇ ਆਪਦੇ ਫੋਨ 'ਚ ਸੇਵ ਕਰ ਲਈ। ਇਸ ਤੋਂ ਇਲਾਵਾ ਮੁਕੇਸ਼ ਦਮਾਮੀ ਜਿਹੜੀ ਚੈਟ ਚੂਟ ਹੁੰਦੀ ਸੀ, ਉਹ ਵੀ ਆਪਦੇ ਫੋਨ 'ਚ ਸਕਰੀਨਸ਼ਾਟ ਰੱਖਦਾ ਸੀਗਾ। ਇਸ ਤੋਂ ਇਲਾਵਾ ਉਹ ਔਰਤ ਜਦੋਂ ਕਿਤੇ ਬਾਥਰੂਮ 'ਚ ਨਹਾਉਣ ਜਾਂਦੀ, ਵੀਡੀਓ ਕਾਲ ਕਰਕੇ ਮੁਕੇਸ਼ ਦਮਾਮੀ ਨੂੰ ਵਿਖਾਇਆ ਕਰੇ ਸਾਰਾ ਕੁਝ, ਮੁਕੇਸ਼ ਦਮਾਮੀ ਦੇ ਸਾਹਮਣੇ ਵੀਡੀਓ ਕਾਲ ਤੇ ਨਹਾਇਆ ਧੋਇਆ ਕਰੇ। ਕਹਿਣ ਦਾ ਮਤਲਬ ਕਿ ਮੁਕੇਸ਼ ਦਮਾਮੀ ਨੇ ਸਾਰੇ ਪ੍ਰੂਫ ਇਕੱਠੇ ਕਰ ਲਏ। ਉਸ ਤੋਂ ਬਾਅਦ ਫਿਰ ਉਹ ਔਰਤ ਮੁਕੇਸ਼ ਦਮਾਮੀ ਨੂੰ ਇੱਕ ਦਿਨ ਆਪਦੇ ਘਰੇ ਬੁਲਾਉਂਦੀ ਆ। ਉਹ ਘਰੇ ਬਿਲਕੁਲ ਇਕੱਲੀ ਹੁੰਦੀ ਆ। ਮੁਕੇਸ਼ ਉਸ ਔਰਤ ਦੇ ਘਰੇ ਚਲਾ ਜਾਂਦਾ। ਹੁਣ ਉਹ ਔਰਤ ਵੀ ਅਮੀਰ ਸੀਗੀ, ਪੈਗ ਸ਼ੈਗ ਲਾਉਂਦੇ ਆ, ਦੋ ਦੋ ਪੈਗ ਲਾਉਣ ਤੋਂ ਬਾਅਦ ਫਿਰ ਇਹ ਜੱਕਾ ਜੋੜ ਲੈਂਦੇ ਆ। ਚਲੋ ਜੀ, ਫਿਰ ਮੁਕੇਸ਼ ਦਮਾਮੀ ਜਦੋਂ ਉਸ ਔਰਤ ਨਾਲ ਸੰਬੰਧ ਬਣਾ ਰਿਹਾ ਹੁੰਦਾ ਤੇ ਇਹ ਫਿਰ ਉਹਦੀ ਇੱਕ ਦੋ ਵੀਡੀਓ ਨਿੱਕੀ ਨਿੱਕੀ 2-2 ਮਿੰਟਾਂ ਦੀਆਂ ਬਣਾ ਲੈਂਦਾ। ਚਲੋ ਜੀ, ਸਾਰਾ ਕੁਝ ਹੋਣ ਹਵਾਣ ਤੋਂ ਬਾਅਦ 15-20 ਦਿਨ ਦਾ ਸਮਾਂ ਲੰਘ ਜਾਂਦਾ ਤੇ 15-20 ਦਿਨਾਂ ਬਾਅਦ ਜਿਹੜਾ ਮੁਕੇਸ਼ ਹੁੰਦਾ, ਇਹ ਉਸ ਔਰਤ ਤੋਂ 50,000 ਰੁਪਈਆ ਮੰਗਦਾ। ਹੁਣ ਉਹ ਔਰਤ 50,000 ਦਾ ਨਾਂ ਸੁਣ ਕੇ ਇੱਕ ਵਾਰੀ ਛੱਛੋ ਪੰਜੇ 'ਚ ਪੈ ਜਾਂਦੀ ਹੈ ਵੀ ਮੈਂ 50,000 ਰੁਪਈਆ ਕਾਹਦਾ ਦੇਵਾਂ। ਫਿਰ ਇਹ ਮੁਕੇਸ਼ ਦਮਾਮੀ ਉਹਨੂੰ ਡਰਾਉਣ ਲੱਗ ਜਾਂਦਾ, ਉਹਨੂੰ ਕਹਿੰਦਾ ਕਿ ਮੇਰੇ ਕੋਲੇ ਤੇਰੇ ਬਹੁਤ ਸਾਰੇ ਪ੍ਰੂਫ ਨੇ, ਤੇਰੀ ਨਹਾਉਂਦੀ ਦੀਆਂ ਮੇਰੇ ਕੋਲੇ ਵੀਡੀਓ, ਬਿਨਾਂ ਕੱਪੜਿਆਂ ਤੋਂ ਤੂੰ ਸਾਰਾ ਕੁਝ ਮੇਰੇ ਨਾਲ ਕਰਦੀ ਕਰਾਉਂਦੀ ਪਈ ਆ, ਉਹ ਵੀਡੀਓ ਮੇਰੇ ਕੋਲੇ ਆ, ਤੇਰੀਆਂ ਬਹੁਤ ਸਾਰੀਆਂ ਫੋਟੋਆਂ ਨੇ, ਤੇਰੀ ਬਹੁਤ ਸਾਰੀ ਮੇਰੇ ਕੋਲੇ ਚੈਟ ਆ। ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤਾਂ ਮੈਂ ਵਾਇਰਲ ਕਰ ਦੇਣੇ ਆ, ਜੇ ਮੈਂ ਵਾਇਰਲ ਕਰਤੇ ਤੂੰ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਰਹਿਣਾ, ਤੇਰੀ ਸਾਰੇ ਪਾਸੇ ਥੂ ਥੂ ਹੋ ਜਾਊਗੀ। ਹੁਣ ਤੁਹਾਨੂੰ ਵੀ ਪਤਾ ਵੀ ਜਦੋਂ ਇੰਨੇ ਪ੍ਰੂਫ ਕਿਸੇ ਦੂਜੇ ਬੰਦੇ ਕੋਲ ਹੋਣ ਤਾਂ ਬੰਦਾ ਡਰ ਲਾਜ਼ਮੀ ਜਾਂਦਾ। ਚਲੋ ਜੀ, ਉਸ ਔਰਤ ਨੇ ਮੁਕੇਸ਼ ਨੂੰ 50,000 ਰੁਪਇਆ ਦੇ ਦਿੱਤਾ। ਹੁਣ ਮੁਕੇਸ਼ ਦੇ ਮੂੰਹ ਨੂੰ ਗੁੜ ਲੱਗ ਗਿਆ ਪੈਸਿਆਂ ਵਾਲਾ। ਚਲੋ ਜੀ, ਫਿਰ 50 ਲੈ ਲਿਆ, ਫਿਰ 2 ਮਹੀਨੇ ਲੰਘ ਗਏ, ਫਿਰ 50 ਲੈ ਲਏ, ਕਦੇ 20,000 ਲੈ ਲਿਆ, ਕਦੇ 30,000 ਲੈ ਲਿਆ। ਮੁਕੇਸ਼ ਨੂੰ ਹੁਣ ਪੂਰਾ ਚਸਕਾ ਪੈ ਗਿਆ ਪੈਸਿਆਂ ਦਾ। ਫਿਰ ਮੁਕੇਸ਼ ਨੇ ਸੋਚਿਆ ਵੀ ਯਾਰ ਹੁਣ ਇਸ ਕੰਮ ਨੂੰ ਹੋਰ ਵਧਾਈਏ, ਵੀ ਹੋਰ ਮੈਂ ਥੋੜ੍ਹੀਆਂ ਜਿਹੀਆਂ ਔਰਤਾਂ ਇਸ ਕੰਮ ਦੇ ਵਿੱਚ ਇਨਵੋਲਵ ਕਰ ਲਾਂ ਤੇ 20-20 ਹਜ਼ਾਰ ਵੀ ਮੈਂ ਸਾਰੀਆਂ ਤੋਂ ਲਿਆ ਤੇ ਮੇਰਾ ਲੱਖ ਰੁਪਈਆ ਮਹੀਨੇ ਦਾ ਬਣ ਜਾਇਆ ਕਰਨਾ। ਚਲੋ ਜੀ, ਫਿਰ ਮੁਕੇਸ਼ ਨੇ ਕੀ ਕਰਿਆ ਕਰਨਾ, ਜਦੋਂ ਕਿਸੇ ਵਿਆਹ ਸ਼ਾਦੀ ਤੇ ਜਾਇਆ ਕਰਨਾ, ਜਦੋਂ ਕਿਸੇ ਸੋਹਣੀ ਔਰਤ ਨੇ ਮੁਕੇਸ਼ ਨੂੰ ਕਿਹਾ ਕਰਨਾ ਕਿ ਤੁਸੀਂ ਢੋਲ ਬਹੁਤ ਸੋਹਣਾ ਵਜਾਉਂਦੇ ਹੋ, ਮੁਕੇਸ਼ ਨੇ ਉਹਨੂੰ ਗੱਲਾਂ ਚ ਲਾ ਲਾ ਕੇ ਉਹ ਤੋਂ ਨੰਬਰ ਲੈ ਲਿਆ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੁਕੇਸ਼ ਦਮਾਮੀ ਆਪਦੇ ਮੂੰਹੋਂ ਮੰਨਿਆ ਕਿ ਘੱਟੋ ਘੱਟ 150 ਤੋਂ ਪਲੱਸ ਔਰਤਾਂ ਦਾ ਮੁਕੇਸ਼ ਦਮਾਮੀ ਨੰਬਰ ਲੈ ਚੁੱਕਿਆ ਸੀਗਾ ਤੇ 150 ਦੇ ਵਿੱਚੋਂ ਸਿਰਫ 40 ਔਰਤਾਂ ਮੁਕੇਸ਼ ਦੇ ਜਾਲ 'ਚ ਫਸੀਆਂ ਸੀਗੀਆਂ, ਕਿਉਂਕਿ ਸਾਰੀਆਂ ਔਰਤਾਂ ਅਕਲ ਤੋਂ ਪੈਦਲ ਨਹੀਂ ਹੁੰਦੀਆਂ, ਬਹੁਤ ਸਾਰੀਆਂ ਸਿਆਣੀਆਂ ਵੀ ਹੁੰਦੀਆਂ ਨੇ। ਬਹੁਤ ਸਾਰੀਆਂ ਨੇ ਸੋਚਿਆ ਕਿ ਅਸੀਂ ਢੋਲੀ ਤੋਂ ਕੀ ਲੈਣਾ, ਹਨਾ, ਸਾਡਾ ਘਰ ਆ, ਪਰਿਵਾਰ ਆ। ਚਲੋ ਜੀ, 40 ਔਰਤਾਂ ਉਹ ਉਹਦੇ ਜਾਲ 'ਚ ਫਸ ਗਈਆਂ ਜਿਨ੍ਹਾਂ ਦੀ ਖੁੱਤੀ ਚ ਅਕਲ ਸੀ, ਗਿੱਟਿਆਂ 'ਚ ਅਕਲ ਸੀਗੀ। ਚਲੋ ਜੀ, ਉਹਨਾਂ 40 ਔਰਤਾਂ ਦੇ ਨਾਲ ਉਹ ਬੰਦੇ ਨੇ ਇਸੇ ਤਰ੍ਹਾਂ ਹੀ ਸਭ ਕੁਝ ਕੀਤਾ। ਵੀਡੀਓ ਕਾਲ ਤੇ ਔਰਤਾਂ ਨੂੰ ਬਿਨਾਂ ਕੱਪੜਿਆਂ ਤੋਂ ਉਹਨੇ ਕਿਹਾ ਕਰਨਾ, ਮੇਰੇ ਨਾਲ ਗੱਲਬਾਤ ਕਰੋ। ਫਿਰ ਬਾਥਰੂਮ 'ਚ ਨਹਾਉਂਦੀ ਧੋਂਦੀ ਦੀ ਵੀਡੀਓ ਕਾਲ ਤੇ ਸਾਰੀਆਂ ਵੀਡੀਓ ਰਿਕਾਰਡ ਕਰ ਲਿਆ ਕਰਨੀਆਂ। ਫਿਰ ਉਹਨਾਂ ਨੂੰ ਮਿਲਿਆ ਜੁਲਿਆ ਕਰਨਾ, ਫਿਰ ਉਹਨਾਂ ਨਾਲ ਸੰਬੰਧ ਬਣਾਇਆ ਕਰਨੇ, ਉਹ ਵੀਡੀਓ ਉਹਨੇ ਬਣਾ ਲਿਆ ਕਰਨੀਆਂ। ਫਿਰ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਿਆ ਕਰਨੀ, ਕਿਸੇ ਤੋਂ 20,000 ਲੈ ਲਿਆ ਕਰਨਾ, ਕਿਸੇ ਤੋਂ 30,000 ਲੈ ਲਿਆ ਕਰਨਾ। ਜਿੰਨੇ ਵੀ ਉਹਨੂੰ ਮਿਲਦੇ ਸੀ ਉਹ ਲੈ ਲੈਂਦਾ ਸੀ, ਨਾ ਨਹੀਂ ਸੀ ਕਰਦਾ। ਬੜੀਆਂ ਔਰਤਾਂ ਦੇ ਬੰਦਾ ਚੈਨਾਂ ਵੀ ਵਿਕਾ ਕੇ ਖਾ ਗਿਆ ਸੀਗਾ। ਕਿਸੇ ਨੇ ਆਪਦੇ ਕਾਂਟੇ ਲਾਹ ਕੇ ਵੇਚ ਕੇ ਦੇ ਦਿੱਤੇ, ਕਿਸੇ ਨੇ ਚੈਨ ਦੇ ਦਿੱਤੀ, ਕਿਸੇ ਨੇ ਘਰ ਵਾਲੇ ਦੇ ਪੈਸੇ ਚੋਰੀ ਕੱਢ ਕੇ ਦਿਆ ਕਰਨੇ। ਕਹਿਣ ਦਾ ਮਤਲਬ ਕਿ ਉਹ ਔਰਤਾਂ ਨੂੰ ਫਿਰ ਬਲੈਕਮੇਲ ਕਰਦਾ ਸੀਗਾ। ਹੁਣ ਇਹ ਬੰਦਾ ਹੌਲੀ-ਹੌਲੀ ਅਮੀਰ ਹੋਣ ਲੱਗ ਗਿਆ। ਚੰਗੀ ਇਹਨੇ ਗੱਡੀ ਲੈ ਲਈ, ਚੰਗਾ ਇਹਨੇ ਛੋਟਾ ਜਿਹਾ ਘਰ ਪਾ ਲਿਆ, ਵਧੀਆ ਬ੍ਰਾਂਡਡ ਕੱਪੜੇ ਪਾਉਣ ਲੱਗ ਗਿਆ। ਹੁਣ ਇਹਦੇ ਆਂਢੀ ਗੁਆਂਢੀ ਵੀ ਹੈਰਾਨ ਸੀਗੇ। ਉਹ ਕਹਿੰਦੇ ਇਹਨੂੰ ਘੱਟੋ ਘੱਟ 15 ਸਾਲ ਹੋ ਗਏ ਢੋਲ ਵਜਾਉਂਦੇ ਨੂੰ, ਉਦੋਂ ਤਾਂ ਇਹਦਾ ਕੱਖ ਬਣਿਆ ਨਹੀਂ, ਵੀ ਹੁਣ ਇਹ ਇਹੋ ਜਿਹਾ ਕਿਹੜਾ ਢੋਲ ਵਜਾਉਣ ਲੱਗ ਗਿਆ ਵੀ ਇਹ ਪਤੰਦਰ ਨੇ ਘਰ ਵੀ ਪਾ ਲਿਆ, ਗੱਡੀ ਵੀ ਲੈ ਲਈ, ਚੰਗੀ ਸੋਨੇ ਦੀ ਚੈਨ ਗਲ 'ਚ ਪਾਉਂਦਾ, ਚੰਗੇ ਬ੍ਰਾਂਡਡ ਕੱਪੜੇ ਪਾਉਂਦਾ, ਵੀ ਇਹਦਾ ਰਹਿਣਾ ਸਹਿਣਾ ਅਮੀਰਾਂ ਵਾਲਾ ਹੋ ਗਿਆ, ਵੀ ਪਤਾ ਨਹੀਂ ਹੁਣ ਇਹ ਕਰਦਾ ਕੀ ਆ। ਕਿਤੇ ਨਾ ਕਿਤੇ ਆਂਢ ਗੁਆਂਢ ਨੂੰ ਵੀ ਉਸ ਚੀਜ਼ ਤੇ ਸ਼ੱਕ ਸੀਗਾ ਵੀ ਇਹ ਬੰਦਾ ਕਰਦਾ ਕੀ ਆ, ਇਹ ਇਹੋ ਜਿਹਾ ਕਿਹੜਾ ਢੋਲ ਵਜਾਉਂਦਾ ਵੀ ਇਹਦੇ ਕੋਲੇ ਇੰਨਾ ਪੈਸਾ ਇਕੱਠਾ ਹੋ ਗਿਆ। ਹੁਣ ਇਹ ਵੇਖੋ ਕਿ ਮੁਕੇਸ਼ ਦਮਾਮੀ ਫਿਰ ਮਾਰ ਕਿੱਥੇ ਖਾ ਗਿਆ, ਕਿਉਂਕਿ ਹਰੇਕ ਬੰਦੇ ਦਾ ਕੋਈ ਨਾ ਕੋਈ ਸੱਜਣ ਗੂੜ੍ਹਾ ਹੁੰਦਾ, ਕੋਈ ਨਾ ਕੋਈ ਦੋਸਤ ਹੁੰਦਾ ਜਿਹਦੇ ਨਾਲ ਬੰਦਾ ਦਿਲ ਦੀ ਹਰੇਕ ਗੱਲ ਸ਼ੇਅਰ ਕਰਦਾ। ਉਸੇ ਤਰ੍ਹਾਂ ਮੁਕੇਸ਼ ਦਾ ਇੱਕ ਦੋਸਤ ਸੀਗਾ ਜਿਹਦੇ ਨਾਲ ਮੁਕੇਸ਼ ਨੇ ਸਾਰੀ ਗੱਲ ਸਾਂਝੀ ਕੀਤੀ ਹੋਈ ਸੀ ਵੀ ਭਰਾਵਾ, ਮੇਰੇ ਜਾਲ 'ਚ ਤਾਂ ਘੱਟੋ ਘੱਟ 35-40 ਔਰਤਾਂ ਨੇ, ਠੀਕ ਆ, ਕਦੇ ਮੈਂ ਕਿਹਦੇ ਨਾਲ ਨਜ਼ਾਰੇ ਲੁੱਟਦਾ, ਕਦੇ ਮੈਂ ਕਿਹਦਾ ਢੋਲ ਵਜਾਉਂਦਾ, ਕਦੇ ਮੈਂ ਕਿਹਦਾ ਢੋਲ ਵਜਾਉਂਦਾ, ਨਾਲੇ ਉਹਨਾਂ ਤੋਂ ਮੈਂ ਪੈਸੇ ਖਾਨਾ, ਬੜੀਆਂ ਦੇ ਮੈਂ ਕਾਂਟੇ ਖਾ ਗਿਆ, ਬੜੀਆਂ ਦੀਆਂ ਮੈਂ ਚੈਨਾਂ ਖਾ ਗਿਆ, ਆਪਣੀ ਜ਼ਿੰਦਗੀ ਵਧੀਆ, ਢੋਲ ਦਾ ਕੰਮ ਭਾਵੇਂ ਚੱਲੇ ਨਾ ਚੱਲੇ, ਆਪਣਾ ਲੱਖ ਰੁਪਈਆ ਮਹੀਨੇ ਦਾ ਵੱਟ ਤੇ ਹੀ ਪਿਆ। ਹੁਣ ਜਿਹੜਾ ਉਹ ਦੋਸਤ ਸੀਗਾ, ਉਹ ਕਿਤੇ ਨਾ ਕਿਤੇ ਮੁਕੇਸ਼ ਤੋਂ ਅੰਦਰ ਖਾਤੇ ਜੈਲਸੀ ਕਰਦਾ ਸੀ, ਯਾਰ ਇਹ ਬੰਦਾ ਐਡਾ ਅਮੀਰ ਹੋਣ ਲੱਗ ਗਿਆ, ਇੰਨੀਆਂ ਔਰਤਾਂ ਇਹਦੇ ਜਾਲ 'ਚ ਨੇ, ਹਨਾ। ਉਹ ਕਿਤੇ ਨਾ ਕਿਤੇ ਜੈਲਸੀ ਕਰਦਾ ਸੀਗਾ। ਚਲੋ ਜੀ, ਹੁਣ ਮੁਕੇਸ਼ ਨੇ ਕੀ ਕੀਤਾ, ਆਪ ਦੇ ਉਹ ਸੱਜਣ ਨੂੰ ਕਿਹਾ ਕਿ ਮੈਨੂੰ ਇਹ ਸਾਰੀਆਂ ਵੀਡੀਓ ਫੋਨ ਚੋਂ ਕੱਢ ਕੇ ਤੂੰ ਪੈਨ ਡਰਾਈਵ 'ਚ ਪਾ ਕੇ ਦੇ। ਹੁਣ ਮੁਕੇਸ਼ ਉਸ ਮੁੰਡੇ ਦੇ ਘਰੇ ਜਾਂਦਾ, ਉਹ ਮੁੰਡਾ ਆਪਦੇ ਕੰਪਿਊਟਰ 'ਚ ਸਾਰੀਆਂ ਵੀਡੀਓ ਕੱਢ ਕੇ ਮੁਕੇਸ਼ ਦੀ ਪੈਨ ਡਰਾਈਵ 'ਚ ਪਾ ਦਿੰਦਾ। ਹੁਣ ਮੁਕੇਸ਼ ਦੇ ਚਿੱਤ 'ਚ ਵੀ ਨਹੀਂ ਹੈਗਾ ਸੀ ਵੀ ਮੇਰਾ ਯਾਰ ਮਿੱਤਰ ਕਿਤੇ ਧੋਖਾ ਕਰ ਜਾਊਗਾ। ਚਲੋ ਜੀ, ਫਿਰ ਮੁਕੇਸ਼ ਦਾ ਉਹ ਸੱਜਣ ਕੀ ਕਰਦਾ ਹੈ, ਇੱਕ ਦਿਨ ਮੁਕੇਸ਼ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ। ਚਲੋ ਜੀ, ਵੀਡੀਓ ਵਾਇਰਲ ਹੋ ਜਾਂਦੀ ਆ ਤੇ ਜਦੋਂ ਵੀਡੀਓ ਵਾਇਰਲ ਹੁੰਦੀ ਹੁੰਦੀ ਉਸ ਔਰਤ ਤੱਕ ਪਹੁੰਚਦੀ ਹੈ ਜਿਹਦੀ ਉਹ ਵੀਡੀਓ ਹੁੰਦੀ ਹੈ, ਤਾਂ ਉਹ ਵੀਡੀਓ ਦੇਖ ਕੇ ਘੰਟੇ ਬਾਅਦ ਉਹ ਔਰਤ ਸੁਸਾਈਡ ਕਰ ਲੈਂਦੀ ਹੈ। ਜਦੋਂ ਉਹ ਔਰਤ ਆਤਮ ਹੱਤਿਆ ਕਰ ਲੈਂਦੀ ਹੈ, ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਸੀ, ਉਹ ਵੀ ਸਦਮੇ ਦੇ ਨਾਲ ਮਰ ਗਈ। ਹੁਣ ਜਦੋਂ ਵੀਡੀਓ ਵਾਇਰਲ ਹੋਈ, ਉਹ ਕੁੜੀ ਮਰ ਗਈ, ਉਹਦੀ ਮਾਂ ਮਰ ਗਈ, ਮੁੜ ਕੇ ਉਹ ਗੱਲ ਹੋਰ ਵੀ ਜ਼ਿਆਦਾ ਵਾਇਰਲ ਹੋਣ ਲੱਗ ਗਈ ਵੀ ਜਿਹੜੀ ਕੁੜੀ ਦੀ ਵਾਇਰਲ ਵੀਡੀਓ ਹੋਈ ਸੀ, ਉਹ ਆਤਮ ਹੱਤਿਆ ਕਰ ਗਈ, ਉਹਦੀ ਸਦਮੇ 'ਚ ਉਹਦੀ ਮਾਂ ਮਰ ਗਈ। ਚਲੋ ਜੀ, ਫਿਰ ਪੁਲਿਸ ਐਕਸ਼ਨ ਲੈਂਦੀ ਹੈ। ਪੁਲਿਸ ਉਹ ਵੀਡੀਓ ਨੂੰ ਦੇਖਦੀ ਆ ਤੇ ਫਿਰ ਉਸ ਇਨਸਾਨ ਨੂੰ ਲੱਭਣ ਲੱਗ ਜਾਂਦੀ ਹੈ ਜਿਹੜਾ ਇਨਸਾਨ ਉਸ ਵੀਡੀਓ ਦੇ ਵਿੱਚ ਹੁੰਦਾ ਹੈ। ਵੀਡੀਓ ਵਿੱਚ ਕੌਣ ਹੁੰਦਾ? ਮੁਕੇਸ਼ ਦਮਾਮੀ। ਪਰ ਮੁਕੇਸ਼ ਦਮਾਮੀ ਦਾ ਮੂੰਹ ਨਹੀਂ ਦਿਸਦਾ ਹੁੰਦਾ ਉਸ ਵੀਡੀਓ ਦੇ ਵਿੱਚ। ਫਿਰ ਪੁਲਿਸ ਹੌਲੀ ਹੌਲੀ ਤਲਾਸ਼ ਕਰਦੀ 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 ਮੁਕੇਸ਼ ਦਮਾਮੀ ਤੱਕ ਪਹੁੰਚਦੀ ਹੈ। ਮੁਕੇਸ਼ ਦਮਾਮੀ ਤੱਕ ਤਾਂ ਪਹੁੰਚਦੀ ਹੈ ਕਿਉਂਕਿ ਮੁਕੇਸ਼ ਦਮਾਮੀ ਦੇ ਹੱਥ ਦੇ ਉੱਪਰ ਇੱਕ ਨਿਸ਼ਾਨ ਹੁੰਦਾ ਤੇ ਉਹ ਹੱਥ ਵੀਡੀਓ ਵਿੱਚ ਕਲੀਅਰ ਦਿਸ ਰਿਹਾ ਹੁੰਦਾ ਤੇ ਪੁਲਿਸ ਉਸ ਨਿਸ਼ਾਨ ਤੋਂ ਜਾ ਕੇ ਮੁਕੇਸ਼ ਦਮਾਮੀ ਨੂੰ ਦਬੋਚ ਲੈਂਦੀ ਹੈ। ਜਦੋਂ ਮੁਕੇਸ਼ ਦਮਾਮੀ ਫੜਿਆ ਜਾਂਦਾ, ਫਿਰ ਇਹਦੇ ਘਰ ਦੀ ਤਲਾਸ਼ੀ ਹੁੰਦੀ ਹੈ ਤੇ ਘਰ ਚੋਂ ਘੱਟੋ ਘੱਟ ਦੋ ਪੈਨ ਡਰਾਈਵ ਮਿਲਦੀਆਂ ਨੇ, ਦੋ ਤਿੰਨ ਫੋਨ ਮਿਲਦੇ ਆ। ਪੁਲਿਸ ਸਾਰਾ ਕੁਝ ਜ਼ਬਤ ਕਰਨ ਤੋਂ ਬਾਅਦ ਜਦੋਂ ਸਾਰੀਆਂ ਚੀਜ਼ਾਂ ਨੂੰ ਖੰਗਾਲ ਕੇ ਦੇਖਦੀ ਆ ਤਾਂ ਪੈਨ ਡਰਾਈਵ ਦੇ ਵਿੱਚੋਂ ਘੱਟੋ ਘੱਟ 35 ਤੋਂ 40 ਔਰਤਾਂ ਦੀਆਂ ਵੀਡੀਓ ਮਿਲੀਆਂ, ਜਿਹੜੀਆਂ ਕਿ ਵੀਡੀਓ ਕਾਲਾਂ ਤੇ ਬਿਨਾਂ ਕੱਪੜਿਆਂ ਤੋਂ ਬੈਠੀਆਂ ਸਨ, ਬਾਥਰੂਮ 'ਚ ਨਹਾਉਂਦੀਆਂ ਪਈਆਂ ਨੇ, ਵੀਡੀਓ ਕਾਲ ਕਰ ਰਹੀਆਂ ਨੇ, ਇਸ ਤੋਂ ਇਲਾਵਾ ਇਹਦੇ ਨਾਲ ਸਬੰਧ ਬਣਾ ਰਹੀਆਂ ਨੇ। ਮਾਂ ਦਾ ਪੁੱਤ ਸਾਰੀਆਂ ਪੈਨ ਡਰਾਈਵ ਗੰਦ ਨਾਲ ਭਰੀ ਬੈਠਾ ਸੀਗਾ। ਤਿੰਨ ਫੋਨ ਦੇ ਵਿੱਚ ਇੰਨੀਆਂ ਕੁ ਔਰਤਾਂ ਦੀਆਂ ਫੋਟੋਆਂ ਸੀ, ਪੁਲਿਸ ਵੀ ਦੇਖ ਕੇ ਹੈਰਾਨ ਸੀ ਵੀ ਐਡਾ ਕਿੱਡਾ ਕੁ ਮਾਂ ਨੇ ਰਾਜਾ ਜੰਮਿਆ ਵੀ ਜਿਹਦੇ ਨਾਲ ਇੰਨੀਆਂ ਔਰਤਾਂ ਗੱਲਬਾਤ ਕਰਦੀਆਂ ਸੀਗੀਆਂ, ਇੰਨੀਆਂ ਔਰਤਾਂ ਦੀਆਂ ਨਿਊਡ ਫੋਟੋਆਂ, ਗੱਲਾਂ ਹੀ ਛੱਡ ਦਿਓ। ਚਲੋ ਜੀ, ਫਿਰ ਪੁਲਿਸ ਨੇ ਕੁਟਾਪਾ ਬਹੁਤ ਲਾਇਆ। ਕੁਟਾਪਾ ਲਾ ਲਾ ਕੇ ਫਿਰ ਇਹਨੂੰ ਮਨਾਇਆ। ਇਹ ਸਾਰਾ ਕੁਝ ਮੰਨ ਜਾਂਦਾ ਵੀ ਹਾਂਜੀ, ਮੈਂ ਢੋਲ ਵਜਾਉਣ ਜਾਂਦਾ ਸੀ, ਇਸ ਤਰ੍ਹਾਂ ਔਰਤਾਂ ਮੇਰੇ ਜਾਲ 'ਚ ਫਸਦੀਆਂ ਸੀ, ਮੇਰੀ ਤਾਰੀਫ ਕਰਦੀਆਂ ਸੀ, ਫਿਰ ਕਈ ਔਰਤਾਂ ਮੇਰਾ ਨੰਬਰ ਲੈ ਜਾਂਦੀਆਂ ਸੀ, ਕਈਆਂ ਦੇ ਮੈਂ ਨੰਬਰ ਲੈ ਲੈਂਦਾ ਸੀ, ਫਿਰ ਹੌਲੀ ਹੌਲੀ ਮੈਂ ਗੁੱਡ ਮਾਰਨਿੰਗ ਕਰਨੀ ਸ਼ੁਰੂ ਕਰਦਾ ਸੀ, ਫਿਰ ਹੌਲੀ ਹੌਲੀ ਗੱਲਾਂ ਬਾਤਾਂ ਸਿਲਸਿਲਾ ਸ਼ੁਰੂ ਹੁੰਦਾ ਸੀ, ਫਿਰ ਮੈਂ ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਖਾਂਦਾ ਸੀ। ਪਰ ਇਹ ਗੱਲ ਕਹਿੰਦਾ ਵੀ ਵੀਡੀਓ ਵਾਇਰਲ ਮੈਂ ਨਹੀਂ ਕੀਤੀ, ਨਾ ਹੀ ਮੈਂ ਕੰਮ ਕਦੇ ਕਰ ਸਕਦਾ। ਫਿਰ ਪੁਲਿਸ ਪੁੱਛਦੀ, ਤੈਨੂੰ ਸ਼ੱਕ ਕਿਹਦੇ ਤੇ ਆ? ਤਾਂ ਮੁਕੇਸ਼ ਦਮਾਮੀ ਕਹਿੰਦਾ, ਮੈਨੂੰ ਸ਼ੱਕ ਕਿਸੇ ਤੇ ਨਹੀਂਗਾ, ਬਸ ਮੇਰਾ ਇੱਕੋ ਹੀ ਗੂੜ੍ਹਾ ਸੱਜਣ ਸੀ ਜਿਹਦੇ ਨਾਲ ਮੈਂ ਸਾਰਾ ਕੁਝ ਸ਼ੇਅਰ ਕਰਦਾ ਸੀਗਾ, ਹੋ ਸਕਦਾ ਉਹਨੇ ਇਹ ਕੁਝ ਕਰਤਾ ਹੋਵੇ। ਚਲੋ ਜੀ, ਉਸ ਤੋਂ ਬਾਅਦ ਮੁਕੇਸ਼ ਦੇ ਕਹਿਣ ਤੇ ਉਹ ਦੋਸਤ ਨੂੰ ਵੀ ਚੱਕਿਆ ਜਾਂਦਾ, ਉਹਦਾ ਕੁਟਾਪਾ ਹੁੰਦਾ, ਮੁੜ ਕੇ ਉਹ ਵੀ ਸਾਰਾ ਕੁਝ ਮੰਨ ਜਾਂਦਾ। ਉਸ ਤੋਂ ਬਾਅਦ ਦੋਨਾਂ ਤੇ ਫਿਰ ਮੁਕੱਦਮਾ ਦਰਜ ਹੁੰਦਾ ਤੇ ਦੋਨਾਂ ਤੇ ਫਿਰ ਬਣਦੀ ਕਾਰਵਾਈ ਚੱਲਦੀ ਹੈ। ਇਹ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਉੱਪਰ ਬੜਾ ਕੁਝ ਚੱਲਦਾ ਪਿਆ। ਇਸ ਗੱਲ ਕਰਕੇ ਉਹ ਔਰਤਾਂ ਸੁਚੇਤ ਹੋ ਜਾਣ ਜਿਹੜੀਆਂ ਕਿ ਵਿਆਹੀਆਂ ਵਰੀਆਂ ਹੁੰਦੀਆਂ ਨੇ, ਬਾਲ ਬੱਚਿਆਂ ਵਾਲੀਆਂ ਹੁੰਦੀਆਂ ਨੇ, ਪਰ ਫਿਰ ਵੀ ਉਹਨਾਂ ਦੀ ਠਰਕਾਂ ਭੋਰਨ ਵਾਲੀ ਆਦਤ ਨਹੀਂ ਜਾਂਦੀ, ਫਿਰ ਵੀ ਉਹਨਾਂ ਦੀ ਬਾਹਰ ਮੂੰਹ ਮਾਰਨ ਵਾਲੀ ਆਦਤ ਨਹੀਂ ਜਾਂਦੀ, ਖੇਹ ਖਾਣ ਵਾਲੀ ਆਦਤ ਨਹੀਂ ਜਾਂਦੀ। ਨਾਲੇ ਤਾਂ ਆਪਦੇ ਘਰ ਵਾਲੇ ਨਾਲ ਧੋਖਾ ਕਰਦੀਆਂ ਨੇ, ਨਾਲੇ ਆਪਦੇ ਬਾਲ ਬੱਚਿਆਂ ਨਾਲ ਧੋਖਾ ਕਰਦੀਆਂ ਨੇ, ਤੇ ਨਾਲੇ ਆਪਦੀ ਇੱਜ਼ਤ ਲੁਟਾਉਂਦੀਆਂ ਨੇ, ਨਾਲੇ ਆਪਦਾ ਘਰ ਖਵਾਉਂਦੀਆਂ ਨੇ, ਤੇ ਨਾਲੇ ਮੁੜ ਕੇ ਸਾਰੇ ਪਿੰਡ 'ਚ ਥੂ ਥੂ ਕਰਵਾਉਂਦੀਆਂ ਨੇ। ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਇਹੋ ਜਿਹੇ ਬੰਦੇ ਆ, ਬਹੁਤ ਇਹੋ ਜਿਹੇ ਮੁੰਡੇ ਆ ਜਿਨ੍ਹਾਂ ਦਾ ਇੱਕੋ ਮਕਸਦ ਆ, ਪਹਿਲਾਂ ਕੁੜੀਆਂ ਨੂੰ ਜਾਲ 'ਚ ਫਸਾਉਂਦੇ ਆ ਜਾਂ ਵਿਆਹੀਆਂ ਹੋਈਆਂ ਔਰਤਾਂ ਨੂੰ ਜਾਲ 'ਚ ਫਸਾਉਂਦੇ ਆ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਖਾਂਦੇ ਆ, ਆਪਦੀ ਕਮਾਈ ਦਾ ਸਾਧਨ ਬਣਾਉਂਦੇ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਅਵੇਅਰ ਹੋਣ। ਸਾਡਾ ਮਕਸਦ ਭਰਾਵੋ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।